ਮੈਮ, ਕਿੰਨਾ ਕੁ ਸੰਗਤਾਂ ਦੇ ਵਿੱਚ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਇਸ ਵਾਰੀ, ਕਿਉਂਕਿ ਜਿਹੜਾ ਤੀਜੀ ਯਾਤਰਾ ਵੀ ਫੁੱਲ ਜਾ ਰਹੀ ਹੈ ਬਿਲਕੁਲ?
ਬਿਲਕੁਲ ਜੀ, ਇਹ ਤੀਜੀ ਯਾਤਰਾ ਹੈ ਜਿਹੜੀ ਹੁਣ ਦੁਬਾਰਾ ਤੋਂ ਪ੍ਰਯਾਗਰਾਜ ਔਰ ਅਯੋਧਿਆ ਜਾ ਰਹੀ ਹੈ। ਅੱਗੇ ਅਗਰ ਉਧਰ ਯੂਪੀ ਸਰਕਾਰ ਦੇ ਥਰੂ ਮੌਕਾ ਮਿਲਿਆ ਔਰ ਐਕਸਟੈਂਸ਼ਨ ਮਿਲ ਗਈ ਛੱਬੀ ਤੋਂ ਬਾਅਦ, ਛੱਬੀ ਫੈਬਰੂਰੀ ਤੋਂ ਬਾਅਦ, ਤਾਂ ਕੋਸ਼ਿਸ਼ ਕਰਾਂਗੇ ਫਿਰ ਇੱਕ ਹੋਰ ਯਾਤਰਾ ਲੈ ਕੇ ਜਾਵਾਂਗੇ ਤੇ ਤੁਹਾਨੂੰ ਲੈ ਕੇ ਜਾਵਾਂਗੇ ਪ੍ਰਯਾਗਰਾਜ ਔਰ ਅਯੋਧਿਆ।
ਖਾਸ ਪ੍ਰਬੰਧ ਸਰ ਇਦਾਂ ਕਿ ਅਸੀਂ ਕੁੱਕ ਨਹੀਂ ਲੈ ਕੇ ਜਾਂਦੇ, ਅਸੀਂ ਰੈਸਟੋਰੈਂਟ ਹੀ ਲੋਕਲ ਅਰੇਂਜ ਕਰ ਦਿੰਨੇ ਆ। ਜਿੱਦਾਂ ਦੀ ਸਾਨੂੰ ਫੈਸਿਲਿਟੀ ਉੱਥੇ ਮਿਲਦੀ ਹੈ, ਸਾਡੇ ਵੱਲੋਂ ਇਹ ਹੁੰਦਾ ਕਿ ਕੋਈ ਭੁੱਖਾ ਨਾ ਰਵੇ। ਜਿੱਦਾਂ ਦਾ ਉੱਥੇ ਅਰੇਂਜਮੈਂਟ ਹੋ ਪਾਉਂਦਾ, ਅਸੀਂ ਉੱਦਾਂ ਦਾ ਕਰਵਾ ਦਈਦਾ ਜੀ।
ਫਿਰ ਅਗਲੀ ਜਿਹੜੀ ਵੀਹ ਮਾਰਚ ਨੂੰ ਜਿਹੜੀ ਯਾਤਰਾ ਲੈ ਕੇ ਜਾ ਰਹੇ ਵਰਿੰਦਾਵਨ, ਉਸ ਦੇ ਬਾਰੇ ਕੁਝ ਅਪਡੇਟ ਦੇਣਾ ਚਾਹੋਗੇ?
ਵਰਿੰਦਾਵਨ ਐਕਚੁਅਲੀ ਹੁਣ ਅਸੀਂ ਵਰਿੰਦਾਵਨ ਜਾ- ਜਾਂਦੇ ਤਾਂ ਹਰ ਮਹੀਨੇ ਹੀ ਹੈ, ਬਟ ਹੁਣ ਇਹ ਮਹਾਕੁੰਭ ਦੀ ਤਿੰਨ ਯਾਤਰਾ ਕਰਕੇ ਹੁਣ ਅਸੀਂ ਵਰਿੰਦਾਵਨ ਦਾ ਥੋੜਾ ਜਿਹਾ ਐਕਸਟੈਂਡ ਹੋ ਗਿਆ ਸੀ। ਹੁਣ ਨੈਕਸਟ ਬ੍ਰਜਧਾਮ ਯਾਤਰਾ ਵੀਹ ਮਾਰਚ ਨੂੰ ਵਰਿੰਦਾਵਨ ਜਾ ਰਹੇ ਹਾਂ ਜੀ। ਔਰ ਜਿਹੜੇ ਜਿਹੜੇ ਸਾਡਾ ਵਰਿੰਦਾਵਨ ਜਾਣ ਦੇ ਇੱਛੁਕ ਹੈਗੇ ਨੇ, ਔਰ ਸਾਡਾ ਨੰਬਰ ਦਿੱਤਾ ਹੋਇਆ ਉਹਦੇ ਤੇ ਪਲੀਜ਼ ਜਲਦੀ ਟਿਕਟ ਬੁੱਕ ਕਰਾਓ।
छोड़ के सारे काम काज हम चले प्रयागराज।
ਅੱਛਾ।
ਕਿ ਇਹ ਸਾਨੂੰ ਜਾਣ ਦਾ ਮੌਕਾ ਮਿਲ ਰਿਹਾ ਹੈ ਕਿ ਇੱਕ ਦਰਸ਼ਨ, ਬਸ ਦਰਸ਼ਨ ਸਾਨੂੰ ਅੱਗੋਂ ਅ, ਸਹੀ ਮਿਲ ਜਾਣ, ਅੱਛੇ ਅੱਛੇ ਹੋ ਜਾਣ, ਗੰਗਾ ਇਸ਼ਨਾਨ ਸਾਡਾ ਸੋਹਣਾ ਹੋ ਜਾਵੇ। ਔਰ ਸਾਰੇ ਇੱਕ ਸਭ ਤੋਂ ਵੱਡੀ ਇਹ ਖੁਸ਼ੀ ਹੈ ਕਿ ਅਸੀਂ ਆਪਣਾ ਪਰਿਵਾਰ ਨਾਲ ਚੱਲੇ ਹਾਂ।
ਨਾਲ ਜਾ ਰਹੇ।
ਸਰ, ਇੱਕ ਤਾਂ ਭੋਲੇਨਾਥ ਦੀ ਕਿਰਪਾ ਹੀ ਹੈ ਕਿ ਸਾਨੂੰ ਮੌਕਾ ਮਿਲਿਆ ਸੀ ਇਸ਼ਨਾਨ ਕਰਨ ਦਾ। ਦੂਜਾ ਦੇਖੋ, ਅਸੀਂ ਪੂਰੀ ਫੈਮਿਲੀ ਇਕੱਠੇ ਹੋਏ ਹਾਂ, ਇਹਦੇ ਵੱਲ ਤੋਂ ਵੱਡੀ ਹੋਰ ਕਿਹੜੀ ਚੀਜ਼ ਹੋਵੇ? ਇੱਕ ਰੌਣਕ ਨਾਲ ਅਸੀਂ ਜਾ ਰਹੇ ਹਾਂ, ਪਰਿਵਾਰ ਜਾ ਰਹੇ ਹਾਂ, ਇਹ ਸਿਰਫ ਬਾਲਾ ਜੀ ਟਰੈਵਲ ਦੇ ਹੀ ਅ, ਸ਼ੁਕਰਗੁਜ਼ਾਰ ਹੈ।
ਜੇ ਆਹ ਬੱਸ ਨਾ ਹੁੰਦੀ ਤਾਂ ਸ਼ਾਇਦ ਇਕੱਲੇ ਮੈਨੂੰ ਘਰਦੇ ਨੇ ਕਦੀ ਭੇਜਣਾ ਨਹੀਂ ਸੀਗਾ, ਠੀਕ ਹੈ, ਬਟ ਉਹਨਾਂ ਨੇ ਕਿਹਾ ਕਿ ਇਸ ਬੱਸ 'ਚ ਸਾਰੇ ਫੈਮਿਲੀ ਵਾਂਗਰ ਹੀ ਹੈਗੇ ਆ ਤੇ ਆਪਾਂ ਫ੍ਰੀਲੀ ਜਾ ਸਕਦੇ ਹਾਂ। ਮੈਂ ਬਹੁਤ ਲੱਕੀ ਸਮਝਦਾ ਜੀ ਆਪਣੇ ਆਪ ਨੂੰ, ਠੀਕ ਹੈ, ਕਿ ਮੈਨੂੰ ਮੌਕਾ ਮਿਲ ਰਿਹਾ, ਠੀਕ ਹੈ, ਤ੍ਰਿਵੇਣੀ ਸੰਗਮ ਜਾ ਕੇ ਇਸ਼ਨਾਨ ਕਰਨ ਦਾ, ਠੀਕ ਹੈ। ਉਹੀ ਘਰ ਦੇ ਥੋੜਾ ਡਰਦੇ ਸੀਗੇ ਕਿ ਇਕੱਲੇ ਨਹੀਂ ਭੇਜਣਾ, ਠੀਕ ਹੈ, ਉੱਥੇ ਗੁੰਮ ਹੋ ਜਾਏਗਾ ਜਾਂ ਕੁਝ ਹੋ ਜਾਏਗਾ ਕਿ, ਠੀਕ ਹੈ, ਬਟ ਇਹ ਬੱਸ ਕਰਕੇ ਬਹੁਤ ਵਧੀਆ ਲੱਗਿਆ ਕਿ ਹੁਣ ਜਾਣ ਨੂੰ ਮੌਕਾ ਮਿਲ ਰਿਹਾ, ਠੀਕ।
ਪਰ ਜਦੋਂ ਆ ਇਹਨਾਂ ਦੇ ਬੱਸ ਬਾਰੇ ਪਤਾ ਲੱਗਿਆ, ਇਹਨਾਂ ਦੀ ਫੈਸਿਲਿਟੀ, ਇਹਨਾਂ ਦੀ ਸਰਵਿਸ, ਮੈਂ ਕਹਿੰਦਾ ਫਿਰ ਤਾਂ ਸਾਡਾ, ਅਸੀਂ ਕਿਹਾ ਭਾਈ ਸਾਡੀ ਤਾਂ ਕਿਸਮਤ ਜਾਗ ਗਈ।
ਤੀਜੀ ਬ- ਬੱਸ ਯਾਤਰਾ ਲੈ ਕੇ ਜਾਈ ਜਾ ਰਹੀ ਹੈ ਅਯੋਧਿਆ ਮਹਾਕੁੰਭ ਪ੍ਰਯਾਗਰਾਜ, ਕੀ ਕਹਿਣਾ ਚਾਹੋਗੇ ਜੀ?
ਇਹ ਤਾਂ ਬਸ ਜੀ ਹੁਣ ਆਪਣੇ ਆਪ ਨੂੰ ਇਦਾਂ ਲੱਗਣ ਲੱਗ ਗਿਆ, ਬਸ ਆਹੀ ਪਿਆ ਜੀ ਪ੍ਰਯਾਗਰਾਜ ਤਾਂ ਦਸ ਮਿੰਟ ਦਾ ਹੀ ਲੱਗਣਾ ਰਸਤਾ। ਤਿੰਨ ਵਾਰੀ ਜਾਏ ਆ, ਲੋਕਾਂ ਨੂੰ ਇੱਕ ਵਾਰ ਵੀ ਨਸੀਬ ਨਹੀਂ ਹੁੰਦਾ, ਸਾਨੂੰ ਤਿੰਨ ਵਾਰੀ ਨਹਾਣਾ ਉੱਥੇ ਨਸੀਬ ਹੋ ਗਿਆ। ਬੜਾ ਵਧੀਆ ਲੱਗ ਰਿਹਾ ਤੇ ਇੰਨੇ ਸ਼ਰਧਾਲੂਆਂ ਦਾ ਆਸ਼ੀਰਵਾਦ ਮਿਲ ਰਿਹਾ, ਇਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਵੀ ਬਾਰ-ਬਾਰ ਜਾਣ ਦਾ ਮੌਕਾ ਮਿਲ ਰਿਹਾ ਸਾਨੂੰ।
ਮੈਮ, ਕਿੰਨਾ ਕੁ ਸੰਗਤਾਂ ਦੇ ਵਿੱਚ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਇਸ ਵਾਰੀ, ਕਿਉਂਕਿ ਜਿਹੜਾ ਤੀਜੀ ਯਾਤਰਾ ਵੀ ਫੁੱਲ ਜਾ ਰਹੀ ਹੈ ਬਿਲਕੁਲ?
ਬਿਲਕੁਲ ਜੀ, ਇਹ ਤੀਜੀ ਯਾਤਰਾ ਹੈ ਜਿਹੜੀ ਹੁਣ ਦੁਬਾਰਾ ਤੋਂ ਪ੍ਰਯਾਗਰਾਜ ਔਰ ਅਯੋਧਿਆ ਜਾ ਰਹੀ ਹੈ। ਅੱਗੇ ਅਗਰ ਉਧਰ ਯੂਪੀ ਸਰਕਾਰ ਦੇ ਥਰੂ ਮੌਕਾ ਮਿਲਿਆ ਔਰ ਐਕਸਟੈਂਸ਼ਨ ਮਿਲ ਗਈ ਛੱਬੀ ਤੋਂ ਬਾਅਦ, ਛੱਬੀ ਫੈਬਰੂਰੀ ਤੋਂ ਬਾਅਦ, ਤਾਂ ਕੋਸ਼ਿਸ਼ ਕਰਾਂਗੇ ਫਿਰ ਇੱਕ ਹੋਰ ਯਾਤਰਾ ਲੈ ਕੇ ਜਾਵਾਂਗੇ ਤੇ ਤੁਹਾਨੂੰ ਲੈ ਕੇ ਜਾਵਾਂਗੇ ਪ੍ਰਯਾਗਰਾਜ ਔਰ ਅਯੋਧਿਆ। ਔਰ ਤੁਸੀਂ ਦੇਖ ਸਕਦੇ ਹੋ ਕਿ ਬੱਸੇ ਸਾਡੀਆਂ ਫੁੱਲ ਨੇ, ਲੋਕਾਂ ਨੂੰ ਇੰਨਾ ਆਨੰਦ ਆਉਂਦਾ, ਇੰਨਾ ਹੀ ਇੰਨਾ ਮਜ਼ਾ ਆਉਂਦਾ ਹੈ ਕਿ ਮੈਨੂੰ ਲੱਗਦਾ ਹੈ ਕਿ ਸਾਨੂੰ ਇਹ ਬਿਲਕੁਲ ਪ੍ਰਯਾਗਰਾਜ ਹੁਣ ਨੇੜੇ ਲੱਗਣ ਲੱਗਿਆ ਹੈ। ਤ੍ਰਿਵੇਣੀ ਸੰਗਮ ਘਾਟ ਬਹੁਤ ਹੀ ਬਿਲਕੁਲ ਨੇੜੇ ਲੱਗਣ ਲੱਗੀ ਹੈ, ਰਾਮ ਲੱਲਾ ਦੀ ਨਗਰੀ ਬਿਲਕੁਲ ਨੇੜੇ ਲੱਗਣ ਲੱਗੀ ਹੈ।
ਇੱਕ ਹੋਰ ਇਨਫੋਰਮੇਸ਼ਨ ਦੇ ਦਈਏ ਕਿ ਵੀਹ ਮਾਰਚ ਨੂੰ ਜਿਹੜਾ ਹੈ ਬਾਲਾਜੀ ਯਾਤਰਾ ਪਰਿਵਾਰ ਜੋ ਹੈ ਲੋਕਾਂ ਨੂੰ ਵਰਿੰਦਾਵਨ ਲੈ ਕੇ ਜਾ ਰਿਹਾ ਹੈ। ਜੇਕਰ ਤੁਸੀਂ ਵੀ ਵਰਿੰਦਾਵਨ ਜਾਣਾ ਚਾਹੁੰਦੇ ਹੋ ਸਾਡੇ ਨਾਲ, ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਔਰ ਜਾਓ ਔਰ ਮਜ਼ੇ ਲਓ ਹੁਣ ਸ਼੍ਰੀ ਕ੍ਰਿਸ਼ਨ ਦੀ ਨਗਰੀ ਦੇ ਅੰਦਰ।
ਖਾਸ ਪ੍ਰਬੰਧ ਸਰ ਇਦਾਂ ਕਿ ਟ੍ਰੈਫਿਕ ਤਾਂ ਦੇਖੋ ਨੋ ਡਾਊਟ ਹੋਊਗਾ ਹੀ ਹੋਊਗਾ, ਮਹਾਕੁੰਭ ਹੈ, ਟ੍ਰੈਫਿਕ ਤਾਂ ਮਤਲਬ ਹਰ ਜਗ੍ਹਾ ਹੀ ਹੈਗਾ, ਮਿਲੂਗਾ ਹੀ ਮਿਲੂਗਾ।
ਬਿਲਕੁਲ ਸਰ, ਮਿਲੂਗਾ ਹੀ ਮਿਲੂਗਾ। ਹਾਂਜੀ।
ਬਟ ਉਹਦੇ ਵਿੱਚ ਇਹ ਆ ਕਿ ਅਸੀਂ ਟਾਈਮ ਟੂ ਟਾਈਮ ਨਾ ਖਾਣ ਪੀਣ ਲਈ ਅਸੀਂ ਕੁੱਕ ਨਹੀਂ ਲੈ ਕੇ ਜਾਂਦੇ, ਅਸੀਂ ਰੈਸਟੋਰੈਂਟ ਹੀ ਲੋਕਲ ਅਰੇਂਜ ਕਰ ਦਿੰਦੇ ਹਾਂ। ਜਿੱਦਾਂ ਦੀ ਸਾਨੂੰ ਫੈਸਿਲਿਟੀ ਉੱਥੇ ਮਿਲਦੀ ਹੈ, ਸਾਡੇ ਵੱਲੋਂ ਇਹ ਹੁੰਦਾ ਕਿ ਕੋਈ ਭੁੱਖਾ ਨਾ ਰਵੇ। ਜਿੱਦਾਂ ਦਾ ਉੱਥੇ ਅਰੇਂਜਮੈਂਟ ਹੋ ਪਾਉਂਦਾ, ਅਸੀਂ ਉੱਦਾਂ ਦਾ ਕਰਵਾ ਦਈਦਾ ਜੀ, ਬੈਟਰ ਤੋਂ ਬੈਟਰ।
ਸੋ ਹੁਣ ਜਿਹੜੀ ਫਿਰ ਅਗਲੀ ਜਿਹੜੀ ਵੀਹ ਮਾਰਚ ਨੂੰ ਜਿਹੜੀ ਯਾਤਰਾ ਲੈ ਕੇ ਜਾ ਰਹੇ ਵਰਿੰਦਾਵਨ, ਉਸ ਦੇ ਬਾਰੇ ਕੁਝ ਅਪਡੇਟ ਦੇਣਾ ਚਾਹੋਗੇ?
ਵਰਿੰਦਾਵਨ ਐਕਚੁਅਲੀ ਹੁਣ ਅਸੀਂ ਵਰਿੰਦਾਵਨ ਜਾਂਦੇ ਤਾਂ ਹਰ ਮਹੀਨੇ ਹੀ ਹੈ, ਬਟ ਹੁਣ ਇਹ ਮਹਾਕੁੰਭ ਦੀ ਤਿੰਨ ਯਾਤਰਾ ਕਰਕੇ ਹੁਣ ਅਸੀਂ ਵਰਿੰਦਾਵਨ ਦਾ ਥੋੜਾ ਜਿਹਾ ਐਕਸਟੈਂਡ ਹੋ ਗਿਆ ਸੀ। ਹੁਣ ਨੈਕਸਟ ਬ੍ਰਜਧਾਮ ਯਾਤਰਾ ਵੀਹ ਮਾਰਚ ਨੂੰ ਵਰਿੰਦਾਵਨ ਜਾ ਰਹੇ ਹਾਂ ਜੀ, ਤੇ ਜਿਹੜਾ ਵੀਹ ਮਾਰਚ ਨੂੰ ਜਾ ਕੇ ਇੱਕੀ ਇੱਕੀ ਔਰ ਬਾਈ ਉੱਥੇ ਸਟੇ ਕਰਾਂਗੇ, ਤੇਈ ਤਰੀਕ ਰਾਤੀ ਉੱਥੋਂ ਵਾਪਸ ਚੱਲਾਂਗੇ ਤੇ ਚੌਵੀ ਤਰੀਕ ਸਵੇਰੇ ਲੁਧਿਆਣੇ ਵਾਪਸ ਪਹੁੰਚਾਂਗੇ। ਔਰ ਜਿਹੜੇ ਜਿਹੜੇ ਸਾਡਾ ਵਰਿੰਦਾਵਨ ਜਾਣ ਦੇ ਇੱਛੁਕ ਹੈਗੇ ਨੇ, ਔਰ ਸਾਡਾ ਨੰਬਰ ਦਿੱਤਾ ਹੋਇਆ ਉਹਦੇ ਤੇ ਪਲੀਜ਼ ਜਲਦੀ ਟਿਕਟ ਬੁੱਕ ਕਰਾਓ। ਔਰ ਦੂਜੀ ਗੱਲ ਇਹ ਹੈ ਕਿ ਜੇ ਹੁਣ ਛੱਬੀ ਤਰੀਕ ਤੋਂ ਬਾਅਦ ਮਹਾਕੁੰਭ ਦੀ ਐਕਸਟੈਂਸ਼ਨ ਹੋ ਜਾਂਦੀ ਹੈ ਤਾਂ ਹੋ ਸਕਦਾ ਹੈ ਕਿ ਅਸੀਂ ਵੀਹ ਮਾਰਚ ਤੋਂ ਪਹਿਲਾਂ ਇੱਕ ਵਾਰੀ ਮਹਾਕੁੰਭ ਦਾ ਇੱਕ ਗੇੜਾ ਹੋਰ ਲਗਾਈਏ।
ਬਿਲਕੁਲ, ਅਸੀਂ ਦੇਖ ਰਹੇ ਹਾਂ ਰਿਪੀਟ ਸੰਗਤ ਵੀ ਕਾਫੀ ਜ਼ਿਆਦਾ ਆ ਰਹੀ ਹੈ ਹਨਾ, ਵੀ ਜਿਨ੍ਹਾਂ ਨੂੰ ਹਾਂ।
ਰਿਪੀਟ ਸੰਗਤ ਵੀ ਆ ਰਹੀ ਹੈ, ਜਿੱਦਾਂ ਹੁਣ ਜਿੱਦਾਂ ਹੁਣ ਸਾਡਾ ਮਤਲਬ ਪਿਛਲੀ ਵਾਰ ਜਗਰਾਉਂ ਤੋਂ ਗਏ ਸੀ, ਕਾਫੀ ਜਣੇ ਸੀਗੇ, ਉਹਨਾਂ ਨੇ ਹੁਣ ਅੱਗੇ ਆ ਕੇ ਆਪਣੇ ਰਿਲੇਟਿਵ ਜਿਹੜੇ ਸੀਗੇ ਉਹਨਾਂ ਨੇ ਨਾਲ ਭੇਜੇ ਆਪਣੇ ਜੀ।
ਬਿਲਕੁਲ ਬਿਲਕੁਲ। ਤੇ ਸਰ ਐਤਕੀ ਜਿਹੜੀ ਖਾਸ ਵਿਵਸਥਾ ਜਿਹੜੀਆਂ ਸਵਾਰੀਆਂ ਨੂੰ ਕਰਵਾਈ ਜਾਏਗੀ ਉਸ ਵਾਰੀ?
ਵਿਵਸਥਾ ਤਾਂ ਭਈਆ ਤੁਹਾਨੂੰ ਪਤਾ ਹੀ ਹੈ, ਹਰ ਵਾਰ ਦੀ ਤਰ੍ਹਾਂ ਵਿਵਸਥਾ ਬਹੁਤ ਵਧੀਆ ਰਹੇਗੀ ਸਾਰੀ। ਜਾਂਦੇ ਹੀ ਜਾਂਦੇ ਹੁਣ ਟੀ ਬ੍ਰੇਕ ਹੋਏਗੀ, ਫਿਰ ਡਿਨਰ ਬ੍ਰੇਕ ਹੋਏਗੀ, ਫਿਰ ਅੱਗੇ ਬ੍ਰੇਕਫਾਸਟ ਵਾਸਤੇ ਰੁਕਾਂਗੇ, ਫਿਰ ਸਿੱਧਾ ਅਯੋਧਿਆ ਜੀ ਕੱਲ ਹੋਏਗਾ। ਅਯੋਧਿਆ ਜੀ ਅਯੋਧਿਆ ਜੀ ਉੱਥੇ ਰਾਮਲਲਾ ਜੀ ਦੇ ਮੰਦਿਰ ਦੇ ਕੋਲ ਤੁਹਾਨੂੰ ਪਤਾ ਹੀ ਹੈ, ਉੱਥੇ ਬਿਲਕੁਲ ਬਿਲਕੁਲ ਵਾਕਿੰਗ ਡਿਸਟੈਂਸ ਤੇ ਸਾਡੇ ਰੂਮਸ ਹੈ, ਹੋਟਲ ਬਹੁਤ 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 ਵਧੀਆ ਅਰੇਂਜਮੈਂਟ ਹੈ।
ਬਿਲਕੁਲ ਬਿਲਕੁਲ ਸਰ,
ਉੱਥੇ ਫਿਰ ਡਿਨਰ ਹੈ। ਪਰਸੋਂ ਪਰਸੋਂ ਫਿਰ ਅਸੀਂ ਉੱਥੋਂ ਦੀ paryagraj ਵਾਸਤੇ ਸਵੇਰੇ ਨਿਕਲਾਂਗੇ, ਓਵਰ ਦਾ ਡੇ ਉੱਥੇ paryagraj ਰਵਾਂਗੇ ਤੇ paryagraj ਉੱਥੋਂ ਦੀ ਆਪਾਂ ਸ਼ਾਮੀ ਨਿਕਲਾਂਗੇ ਤੇ ਸੰਡੇ ਸ਼ਾਮ ਤੱਕ ਅਸੀਂ ਘਰ ਪਹੁੰਚਾਂਗੇ ਜੀ।
ਘਰ ਇਹ ਸਾਰਾ ਜਿਹੜਾ ਰੂਟ ਪਲਾਨ ਰਹੇਗਾ ਇਸ ਯਾਤਰਾ ਦਾ।
ਸਾਰਾ ਰੂਟ ਸਾਰਾ ਰੂਟ ਪਲਾਨ ਰਹੇਗਾ ਔਰ ਔਰ ਠਾਕੁਰ ਜੀ ਨੂੰ ਅਰਦਾਸ ਕਰਕੇ ਆਵਾਂਗੇ ਕਿ ਮਤਲਬ ਇੱਥੇ ਜਿੱਦਾਂ ਜਿੱਦਾਂ ਸਾਡੀਆਂ ਪਹਿਲੇ ਦੋ ਯਾਤਰਾ ਸਕਸੈਸਫੁਲ ਰਹੀਆਂ, ਸਾਰੇ ਲੋਕ ਹੱਸਦੇ ਖੇਡਦੇ ਗਏ, ਹੱਸਦੇ ਖੇਡਦੇ ਆਏ ਆ, ਉੱਥੇ ਠਾਕੁਰ ਜੀ ਅੱਗੇ ਪ੍ਰਾਰਥਨਾ ਕਿ ਜਿਹੜੇ ਜਿਹੜੇ ਹੁਣ ਵੀ ਜਾ ਰਹੇ ਆ ਉਹ ਵੀ ਹੱਸਦੇ ਖੇਡਦੇ ਜਾਣ ਤੇ ਹੱਸਦੇ ਖੇਡਦੇ ਆਣ।
ਬਿਲਕੁਲ ਬਿਲਕੁਲ। ਐਤਕੀ ਜਿਹੜੀਆਂ ਦੋ ਬੱਸਾਂ ਸ਼੍ਰੀ ਬਾਲਾ ਯਾਤਰਾ ਪਰਿਵਾਰ ਵੱਲੋਂ ਲੈ ਕੇ ਜਾਈ ਜਾ ਰਹੀਆਂ ਨੇ, ਸੰਗਤਾਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਸਰ, ਕਿੰਨਾ ਕੁ ਖੁਸ਼ੀ ਹੋ ਰਹੀ ਹੈ ਵੀ ਮਹਾਕੁੰਭ paryagraj ਜਾਣ ਦਾ ਮੌਕਾ ਮਿਲ ਰਿਹਾ ਜੀ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਔਰ ਅਸੀਂ ਤਾਂ ਪਹਿਲੀ ਵਾਰੀ ਇਹ ਬੱਸ ਤੇ ਜਾ ਰਹੇ ਹਾਂ। ਪਹਿਲੇ ਤਾਂ ਟ੍ਰੇਨਾਂ ਤੇ ਹੀ ਜਾਂਦੇ ਸੀ, ਹੁਣ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਔਰ ਬੱਸ ਦੇ ਵਿੱਚ ਬਹੁਤ ਸਾਨੂੰ ਵਧੀਆ ਜਿਹਾ ਲੱਗ ਰਿਹਾ, ਸਟੈਂਡਰਡ ਲੱਗ ਰਿਹਾ, ਸਟੈਂਡਰਡ।
ਹਾਂਜੀ, ਭਾਗਿਆਸ਼ਾਲੀ ਫੀਲ ਕਰ ਰਹੇ ਹੋ ਵੀ ਕਿ ਇੱਕ ਸੌ ਚੁਤਾਲੀ ਸਾਲਾਂ ਬਾਅਦ ਜਿਹੜਾ ਮੌਕਾ ਮਿਲਿਆ ਤੇ ਹੁਣ ਮਹਾਕੁੰਭ ਤੁਸੀਂ ਖੁਦ ਜਾ ਰਹੇ ਹੋ।
ਹਾਂਜੀ, ਇਹ ਸਾਡੀ ਕਿਸਮਤ ਸੀਗੀ ਜਿਹੜਾ ਕਿ ਅਸੀਂ ਅਸੀਂ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝ ਰਹੇ ਹਾਂ। ਇੱਕ ਸੌ ਚੁਤਾਲੀ ਸਾਲ ਬਾਅਦ ਅ, ਕੁੰਭ ਦਾ ਮੇਲਾ ਆਇਆ। ਅਸੀਂ ਸੋਚਿਆ ਵੀ ਨਹੀਂ ਸੀਗਾ।
ਸੋਚਿਆ ਵੀ ਨਹੀਂ ਸੀ ਵੀ ਅਸੀਂ ਕੁੰਭ ਦਾ ਇਸ਼ਨਾਨ ਕਰਾਂਗੇ, ਪਰ ਸਾਡੀ ਕਿਸਮਤ ਚੰਗੀ ਸੀ, ਅਸੀਂ ਕੁੰਭ ਦਾ ਇਸ਼ਨਾਨ ਕਰ ਰਹੇ ਹਾਂ।
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ। ਮੈਂ ਫਸਟ ਟਾਈਮ ਜਾ ਰਿਹਾ, ਠੀਕ ਹੈ, ਤੇ ਲਾਈਕ ਜੇ ਆਹ ਬੱਸ ਨਾ ਹੁੰਦੀ ਤਾਂ ਸ਼ਾਇਦ ਇਕੱਲੇ ਮੈਨੂੰ ਘਰਦਿਆਂ ਨੇ ਕਦੀ ਭੇਜਣਾ ਨਹੀਂ ਸੀਗਾ, ਠੀਕ ਹੈ, ਬਟ ਉਹਨਾਂ ਨੇ ਕਿਹਾ ਕਿ ਇਸ ਬੱਸ 'ਚ ਸਾਰੇ ਫੈਮਿਲੀ ਵਾਂਗਰ ਹੀ ਹੈਗੇ ਆ ਤੇ ਆਪਾਂ ਫ੍ਰੀਲੀ ਜਾ ਸਕਦੇ ਹਾਂ।
ਸਰ, ਕਿੰਨੀ ਕੁ ਜ਼ਿਆਦਾ ਉਤਸ਼ਾਹ ਹੈਗਾ, ਕਿਉਂਕਿ ਰਾਮ ਮੰਦਿਰ ਵੀ ਜਾਣਾ ਹੈ, paryagraj ਜਗ੍ਹਾ, ਤ੍ਰਿਵੇਣੀ ਸੰਗਮ ਚ ਇਸ਼ਨਾਨ ਵੀ ਕਰਨਾ ਹੈ।
ਹਾਂਜੀ ਹਾਂਜੀ ਬਈ, ਮੈਂ ਬਹੁਤ ਲੱਕੀ ਸਮਝਦਾ ਜੀ ਆਪਣੇ ਆਪ ਨੂੰ, ਠੀਕ ਹੈ, ਕਿ ਮੈਨੂੰ ਮੌਕਾ ਮਿਲ ਰਿਹਾ, ਠੀਕ ਹੈ, ਤ੍ਰਿਵੇਣੀ ਸੰਗਮ ਜਾ ਕੇ ਇਸ਼ਨਾਨ ਕਰਨ ਦਾ, ਠੀਕ ਹੈ। ਉਹੀ ਘਰ ਦੇ ਥੋੜਾ ਡਰਦੇ ਸੀਗੇ ਕਿ ਇਕੱਲੇ ਨਹੀਂ ਭੇਜਣਾ, ਠੀਕ ਹੈ, ਉੱਥੇ ਗੁੰਮ ਹੋ ਜਾਏਗਾ ਜਾਂ ਕੁਝ ਹੋ ਜਾਏਗਾ ਕਿ, ਠੀਕ ਹੈ, ਬਟ ਇਹ ਬੱਸ ਕਰਕੇ ਬਹੁਤ ਵਧੀਆ ਲੱਗਿਆ ਕਿ ਹੁਣ ਜਾਣ ਨੂੰ ਮੌਕਾ ਮਿਲ ਰਿਹਾ।
ਬੱਸ ਬਾਰੇ ਪਤਾ ਕਿਵੇਂ ਲੱਗਾ ਤੁਹਾਨੂੰ, ਕਿਵੇਂ ਸ- ਬੱਸਾਂ ਜਾ ਰਹੀਆਂ ਨੇ?
ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਜੀ। ਮੈਂ ਮੰਮਾ ਨੂੰ ਦਿਖਾਇਆ, ਠੀਕ ਹੈ, ਕਿ ਇੱਦਾਂ ਦਾ ਮਤਲਬ ਅਹ, ਇਹ ਜ- ਲੈ ਕੇ ਜਾਂਦੇ ਬੱਸ, ਠੀਕ ਹੈ। ਅਸੀਂ ਕੰਟੈਕਟ ਕੀਤਾ, ਠੀਕ ਹੈ, ਤੇ ਬਹੁਤ ਵਧੀਆ ਲੱਗਿਆ, ਠੀਕ ਹੈ, ਭਾਈ ਨਾਲ ਗੱਲ ਕਰਕੇ, ਤੇ ਫਿਰ ਅਸੀਂ ਬੁੱਕ ਕਰਾ ਲਈ।
ਸਰ, ਕਿੰਨਾ ਕੁ ਜ਼ਿਆਦਾ ਉਤਸ਼ਾਹ ਹੈਗਾ ਮਨ ਦੇ ਵਿੱਚ ਅਯੋਧਿਆ paryagraj ਜਾਣ ਵਾਸਤੇ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਜੀ, ਫੁੱਲ ਇੰਜੋਇਮੈਂਟ ਹੋ ਰਿਹਾ ਜੀ।
ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਸਾਡੇ ਮਨ 'ਚ ਵੀ ਕਿੰਨੀ ਸ਼ਰਧਾ ਹੈ, ਅਸੀਂ ਬਿਆਨ ਨਹੀਂ ਕਰ ਸਕਦੇ।
ਸਰ, ਇੱਕ ਸੌ ਚੁਤਾਲੀ ਸਾਲਾਂ ਬਾਅਦ ਇਹ ਜਿਹੜਾ ਮਿਸ mahakumbh ਆਇਆ ਤੇ ਤੁਹਾਨੂੰ ਜਾਣ ਦੇ ਵਿੱਚ ਮੌਕਾ ਮਿਲ ਰਿਹਾ ਹੈ।
ਮੈਂ ਕਹਿੰਦਾ ਅਸੀਂ ਬਹੁਤ ਲੱਕੀ ਹਾਂ। ਸਾਡੇ ਇੱਕ ਦੋ ਵਾਰੀ ਸਲਾਹ ਪਿੱਛੇ ਰਹਿ ਵੀ ਗਈ, ਪਰ ਫਿਰ ਕੁਦਰਤੀ ਆ ਇਹਨਾਂ ਦੇ ਇਹਨਾਂ ਨਾਲ ਅਸੀਂ ਅਟੈਚਮੈਂਟ ਹੋਏ ਤੇ ਇਹਨਾਂ ਦੇ ਥਰੂ ਅਸੀਂ ਜਾ ਰਹੇ ਹਾਂ।
ਸਰ, ਇਹ ਰਾਮ ਮੰਦਿਰ ਵੀ ਜਾਣਾ, ਰਾਮ ਲੱਲਾ ਨੂੰ ਵੀ ਮਿਲਣਾ, ਤੇ ਉਹਦਾ ਕਿੰਨਾ ਕੁ ਉਤਸ਼ਾਹ ਹੈਗਾ?
ਤੇ ਬਹੁਤ ਉਤਸ਼ਾਹ ਹੈ ਜੀ, ਪਹਿਲੀ ਵਾਰੀ ਜਾ ਰਹੇ ਹਾਂ ਜੀ ਤੇ ਪੂਰੀ ਸ਼ਰਧਾ ਨਾਲ ਉਹਨਾਂ ਦੇ ਦਰਸ਼ਨ ਕਰਾਂਗੇ ਤੇ ਸਾਡੇ ਸਮਝ ਲਓ ਕਿਸਮਤ ਚਮਕ ਗਈ ਸਾਡੀ ਉਹਨਾਂ ਦੇ ਦਰਸ਼ਨ ਕਰਕੇ।
ਤੁਹਾਨੂੰ ਪਤਾ ਕਿਵੇਂ ਲੱਗਾ ਕਿ ਸ਼੍ਰੀ ਬਾਲਾ ਯਾਤਰਾ ਪਰਿਵਾਰ ਜਿਹੜੇ ਕਿ ਬੱਸਿਸ ਲੈ ਕੇ ਜਾਂਦੇ ਨੇ, ਫਿਰ ਤੁਸੀਂ ਇਹਨਾਂ ਨਾਲ ਕੰਟੈਕਟ ਕੀਤਾ?
ਸਾਡੇ ਨਿੰਦਰ ਜੀ ਹੈਗੇ ਵੀਰ ਜੀ ਵੱਡੇ, ਇਹਨਾਂ ਨੇ ਕੰਟੈਕਟ ਕਰਵਾਇਆ ਸਾਨੂੰ ਉਹਨਾਂ ਨਾਲ ਤੇ ਸਗੋਂ ਹਾਂਜੀ, ਤੇ ਉਹ ਕੰਟੈਕਟ ਕਰਕੇ ਸਗੋਂ ਬਹੁਤ ਵਧੀਆ ਲੱਗ ਰਿਹਾ ਸਾਨੂੰ। ਉਹਦਾ ਸਾਰਾ ਕੁਝ ਖਾਣ ਪੀਣ ਵਿੱਚ ਹੀ ਹੈ, ਕੋਈ ਆਪਾਂ ਨੂੰ ਟੈਨਸ਼ਨ ਨਹੀਂ ਲੈਣੀ, ਸਾਰੀ ਟੈਨਸ਼ਨ ਇਹਨਾਂ ਨੇ ਲੈਣੀ ਹੈ, ਤੇ ਉਹ ਫਿਰ ਸਰ ਫ੍ਰੀ ਰਿਲੈਕਸ ਹੋ ਕੇ ਜਾ ਰਹੇ ਹਾਂ ਅਸੀਂ ਆਪਣਾ।
ਹਾਂਜੀ, ਤੁਹਾਨੂੰ ਵੀ ਤੁਸੀਂ ਪਹਿਲਾਂ ਵੀ ਇਹਨਾਂ ਨਾਲ ਜਾ ਚੁੱਕੇ ਹੋ ਜੀ?
ਨਹੀਂ ਨਹੀਂ।
ਹਾਂਜੀ।
ਮੇਰੇ ਬੇਟੇ ਨੇ ਮੈਨੂੰ ਦੱਸਿਆ, ਤੁਹਾਡੀ ਐਡ ਹੋਈ ਹੋਣੀ ਫੇਸਬੁੱਕ ਤੇ, ਉਹਦੇ ਉੱਪਰ ਦੇਖ ਕੇ ਪਤਾ ਲੱਗਿਆ ਕਿ ਉਹਨੇ ਮੈਨੂੰ ਦਿਖਾਇਆ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਫਿਰ ਮੈਂ ਇਹਨਾਂ ਨੂੰ ਕੰਟੈਕਟ ਕੀਤਾ, ਸਾਰਾ ਪ੍ਰੋਗਰਾਮ ਸਮਝਿਆ। ਕਹਿੰਦੇ ਅਸੀਂ ਆ ਜਾਣਾ ਵੀ ਅਸੀਂ ਪਹਿਲੀ ਵਾਰੀ ਹੈ।
ਅੱਛਾ ਜੀ।
ਹਾਂ, ਅਸੀਂ ਬੜਾ ਪਹਿ- ਪਹਿਲੇ ਰੇਲਵੇ ਦੀਆਂ ਟਿਕਟਾਂ ਅਸੀਂ ਕੈਂਸਲ ਕਰਾਈਆਂ ਰਸ਼ ਕਰਕੇ ਹੈ, ਤੇ ਉਸ ਤੋਂ ਬਾਅਦ ਫਿਰ ਅਸੀਂ ਸੋਚਦੇ ਸੀ ਇਹ ਜਾਈਏ ਕਿੱਦਾਂ, ਟੈਂਪੂ ਟਰੈਵਲ ਲੱਭਦੇ ਸੀ, ਉਹ ਅ, ਦਿਲ ਨਹੀਂ ਕੀਤਾ। ਪਰ ਜਦੋਂ ਆ ਇਹਨਾਂ ਦੇ ਬੱਸ ਬਾਰੇ ਪਤਾ ਲੱਗਿਆ, ਇਹਨਾਂ ਦੀ ਫੈਸਿਲਿਟੀ, ਇਹਨਾਂ ਦੀ ਸਰਵਿਸ, ਮੈਂ ਕਹਿੰਦਾ ਫਿਰ ਤਾਂ ਸਾਡਾ ਅਸੀਂ ਕਿਹਾ ਭਾਈ ਸਾਡੀ ਤਾਂ ਕਿਸਮਤ ਜਾਗ ਗਈ।
ਫਿਰ ਹੁਣ ਤਿਆਰੀ ਹੈ ਫੁੱਲ ਹੈ ਵੀ?
ਹਾਂ ਹਾਂ, ਲੈ ਸਾਰੇ ਦੇਖੋ, ਸਾਰੇ ਅਸੀਂ ਵੀਹ ਮੈਂਬਰ ਆ।
ਅੱਛਾ ਜੀ।
ਹਾਂ, ਬੜੇ ਸਾ
ਸਾਰੀ ਫੈਮਿਲੀ ਸਾਨਾ ਬਣ ਕੇ ਜਾ ਰਹੇ ਹੋ। ਹਾਂਜੀ ਹਾਂਜੀ। ਤੇ ਨਾ ਉਤਸ਼ਾਹ ਹੈਗਾ ਮਨ ਦੇ ਵਿੱਚ?
ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਇਹ ਤਾਂ ਰਾਮ ਮੰਦਿਰ ਜਿਹੜਾ ਬਣਿਆ ਹੈ, ਇਤਿਹਾਸਿਕ ਮੰਦਿਰ ਬਣਿਆ ਹੈ, ਬੜੇ ਸਾਲਾਂ ਬਾਅਦ।
ਬਿਲਕੁਲ।
ਤੇ ਇੰਨੀ ਭਾਵਨਾ ਨਾ ਸਾਡੀ ਉੱਥੇ ਜਾਣ ਦੀ, ਇੱਕ ਸੁਪਨਾ ਸਾਡਾ ਸਾਕਾਰ ਹੋ ਰਿਹਾ ਜੀ।
ਸਾਨੂੰ ਇਦਾਂ ਲੱਗ ਰਿਹਾ।
ਨਾਲ ਜਾ ਰਹੇ ਹੋ, ਇਸ ਮਹਾਕੁੰਭ ਚ ਇਸ਼ਨਾਨ ਕਰਨਾ ਹੈ, ਜੋ ਕਿ ਇੱਕ ਸੌ ਚੁਤਾਲੀ ਸਾਲਾਂ ਬਾਅਦ ਇੱਕ ਇੰਨਾ ਵਧੀਆ ਮੀਨਸ ਅਵਸਰ ਆਇਆ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ, ਫਸਟ ਟਾਈਮ ਹੀ ਜਾ ਰਹੇ ਹਾਂ ਜੀ ਅਸੀਂ।
ਕਿੱਥੋਂ ਆਏ, ਕਿੱਥੋਂ ਸਰ ਤੁਸੀਂ?
ਅਸੀਂ ਲੁਧਿਆਣੇ, ਅਰਬਨ ਸਟੇਟ ਜਮਾਲਪੁਰ।
ਲੁਧਿਆਣੇ ਤੋਂ ਹੀ ਹੋ?
ਹਾਂਜੀ ਹਾਂਜੀ।
ਤੁਹਾਨੂੰ ਇਸ ਇਹਨਾਂ ਬਾਰੇ ਪਤਾ ਕਿਵੇਂ ਲੱਗਿਆ?
ਅ, YouTube ਤੋਂ ਪਤਾ ਲੱਗਿਆ। ਕੋਈ ਸਾਡੇ ਭਾਈ ਸਾਹਿਬ ਸੀਗੇ, ਇਹ ਕੱਲ ਸਾਡੀ ਟ੍ਰੇਨ ਤੇ ਟਿਕਟ ਬੁੱਕ ਸੀਗੀ, ਫਿਰ ਉਹ ਪਥਰਾਵ ਦੇਖ ਕੇ ਨਾ ਵੀ ਭੀੜ ਭੀੜ ਭੜੱਕਾ, ਫਿਰ ਅਸੀਂ ਕੈਨਸਲ ਕਰਾਈਆਂ। ਫਿਰ ਇਹਨਾਂ ਨੇ ਕੁਦਰਤੀ ਤੁਹਾਡਾ ਮਿਲ ਰੈਫਰੈਂਸ ਮਿਲਿਆ YouTube ਤੋਂ, ਫਿਰ ਇਹਨਾਂ ਨੇ ਆ ਕੇ ਇੱਥੇ ਬੁੱਕ ਕਰਾਈ। ਸਾਰਾ ਇਹੀ ਕਰਤਾ ਧਰਤਾ ਨੇ, ਉਹਦਾ ਨਾਲ ਹੀ ਆ ਅਸੀਂ।
ਸਰ, ਇੱਕ ਤਾਂ ਭੋਲੇਨਾਥ ਦੀ ਕਿਰਪਾ ਹੀ ਹੈ ਕਿ ਸਾਨੂੰ ਮੌਕਾ ਮਿਲਿਆ ਸੀ ਇਸ਼ਨਾਨ ਕਰਨ ਦਾ। ਦੂਜਾ ਦੇਖੋ, ਅਸੀਂ ਪੂਰੀ ਫੈਮਿਲੀ ਇਕੱਠੇ ਹੋਏ ਹਾਂ, ਇਹਦੇ ਵੱਲ ਤੋਂ ਵੱਡੀ ਹੋਰ ਕਿਹੜੀ ਚੀਜ਼ ਹੋਵੇ ਜੇ ਅਸੀਂ ਫੈਮਿਲੀ ਇਕੱਠੇ ਹੋਏ। ਅਸੀਂ ਲੋਕਲ ਲੁਧਿਆਣੇ ਤੋਂ ਹੀ ਹਾਂ ਜੀ, ਨਿਊ ਜਨਤਾ ਨਗਰ ਤੋਂ। ਦਰਸ਼ਨ ਦੇਖੋ ਜੀ, ਉਹਨੇ ਬੁਲਾਇਆ ਤੇ ਦਰਸ਼ਨ ਵਾਸਤੇ ਤਾਂ ਹੋਣਗੇ ਹੀ ਹੋਣਗੇ। ਬਾਕੀ ਜਿਹੜੀ ਆਪਣੇ ਦੀ ਰੌਣਕ ਲੱਗਣੀ ਉਹ ਅਲੱਗ ਹੈ। ਜੇ ਜੈਕਾਰੇ ਲੱਗਣਗੇ, ਇਕੱਠੇ ਲੱਗਣਗੇ, ਤੇ ਉਹ ਦੇਖੋ ਇੱਕ ਮਨ 'ਚ ਜਿਹੜੀ ਐਕਸਾਈਟਮੈਂਟ ਹੈਗੀ ਹੈ, ਉਹ ਸਾਡੀ ਭੋਲੇ ਭੋਲੇਨਾਥ ਪੂਰੀ ਕਰਤੀ ਹੈ ਬਹੁਤ ਅੱਛੀ ਤਰ੍ਹਾਂ।
ਬਾਤ ਹੀ ਕਾਫੀ ਉਤਸ਼ਾਹ ਲੱਗ ਰਿਹਾ ਤੁਹਾਡੇ ਵਿੱਚ ਜਾਣ ਦਾ ਹੈ ਨਾ, ਤੇ ਕੀ ਲੱਗਦਾ ਉੱਥੇ ਕਿਸ ਤਰੀਕੇ ਨਾਲ ਸਾਰਾ ਮਾਹੌਲ ਰਹੇਗਾ ਜਦੋਂ ਦਰਸ਼ਨ ਕਰੋਗੇ, ਤ੍ਰਿਵੇਣੀ ਸੰਗਮ 'ਚ ਜਾ ਕੇ ਇਸ਼ਨਾਨ ਕਰੋਗੇ?
ਅਸੀਂ ਤਾਂ ਬਹੁਤ ਹੀ ਅ, ਕਹਿੰਦੇ ਨੇ
ਅਸੀਂ ਦੇਖੋ ਪੂਰੀ ਆਸ਼ਾ ਲੈ ਕੇ ਘਰੋਂ ਨਿਕਲੇ ਆ, ਬੱਚਿਆਂ ਨੂੰ ਵੀ ਛੱਡ ਕੇ, ਬੱਚਿਆਂ ਕੋਲੋਂ ਵੱਡਿਆਂ ਨੂੰ ਵੱਡਿਆਂ ਨੂੰ ਵੀ ਛੋੜ ਕੇ, ਬੱਚਿਆਂ ਨੂੰ ਵੀ ਛੋੜ ਕੇ, ਤੇ ਆਸ਼ਾ ਤਾਂ ਇਹੀ ਕਰਦੇ ਸਾਨੂੰ ਬੈਸਟ ਸਰਵਿਸ ਔਰ ਬੈਸਟ ਦਰਸ਼ਨ ਮਿਲਣ।
ਉਤਸ਼ਾਹ ਕਿੰਨਾ ਕੁ ਹੈਗਾ ਮਨ ਦੇ ਵਿੱਚ ਉੱਥੇ ਜਾਣ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕਿ ਸਾਨੂੰ ਇੰਨਾ ਹੋ ਗਿਆ ਕਿ ਸਾਨੂੰ ਹਫਤਾ ਹੋ ਗਿਆ ਹੈ।
छोड़ के सारे काम काज हम चले paryagraj।
ਸਾਨੂੰ paryagraj ਜਾਣ ਤੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਉੱਥੇ ਜਾ ਰਹੇ ਹਾਂ, ਇਸ਼ਨਾਨ ਕਰਨ ਜਾ ਰਹੇ ਹਾਂ। ਇੱਕ ਤੋਂ ਬਹੁਤ ਵੱਡੀ ਗੱਲ ਹੈ ਕਿ ਅਸੀਂ ਆਪਣੇ ਪਰਿਵਾਰ ਨਾਲ ਜਾ ਰਹੇ ਹਾਂ, ਤੇ ਕੁਝ ਪਰਿਵਾਰ ਇੱਦਾਂ ਨੇ ਕਿ ਇੰਨਾ ਰਸ਼ ਹੋਣ ਦੇ ਕਰਕੇ ਅਸੀਂ ਬੱਚਿਆਂ ਨੂੰ ਵੀ ਨਹੀਂ ਨਾਲ ਲੈ ਕੇ ਜਾ ਸਕਦੇ ਸੀਗੇ। ਤੇ ਇੱਕ ਬਸ ਇੱਕ ਹੈਗਾ ਸੀ ਅਸੀਂ ਇਸ਼ਨਾਨ ਕਰ ਰਹੀਏ, ਸਾਡੇ ਨਾਲ ਨਾਲ ਸਾਡੇ ਵੱਡੇ ਛੋਟੇ ਬੱਚੇ ਵੀ ਜੋ ਅਸੀਂ ਘਰ ਛੋੜ ਕੇ ਆਏ ਹਾਂ, ਉਹ ਵੀ ਸਾਡੇ ਨਾਲ ਨਾਲ ਇਸ਼ਨਾਨ ਕਰਨ ਜਾ ਰਹੇ।
ਮੀਨਸ ਕੌਣ ਕੌਣ ਜਾ ਰਿਹਾ ਤੁਹਾਡੇ ਨਾਲ? ਸਾਰੇ ਮੀਨਸ ਗਰੁੱਪ ਬਣ ਕੇ ਜਾ ਰਹੇ ਹੋ?
ਫੈਮਿਲੀ, ਸਾਰੀ family, brother, sister, mummy, papa, ਸਾਰੇ ਅਸੀਂ ਜਾ ਰਹੇ ਨੇ।
ਜਠਾਣੀਆਂ ਸਾਰੀਆਂ?
ਦਰਾਣੀ ਜਠਾਣੀ, ਦਰਾਣੀ ਜਠਾਣੀ, ਕਜ਼ਨ ਕਜ਼ਨ
ਮਿਕਸ ਅਪ ਜਾ ਰਹੇ ਆ। ਹਾਂਜੀ, ਮਿਕਸ ਅਪ ਜਾ ਰਹੇ ਆ।
ਬਸ ਉਹ ਜਿੱਦਾਂ ਉਹ ਮੇਰੀਆਂ ਸਿਸਟਰਸ ਕਹਿ ਰਹੀਆਂ ਨੇ ਕਿ ਛੋੜ ਕੇ ਸਾਰੇ ਕੰਮ ਕਾਜ ਹਮ ਚਲੇ paryagraj।
ਤੁਸੀਂ ਵੀ ਇਹਨਾਂ ਦੇ ਨਾਲ ਹੀ ਆਏ ਹੋ?
ਹਾਂ, ਮੈਂ ਇਹਨਾਂ ਦੀ ਵੱਡੀ ਸਿਸਟਰ ਹਾਂ, ਪਿੱਛੇ ਦਰਾਣੀ ਜਠਾਣੀ ਹੈ, ਮੇਰੇ ਬ੍ਰਦਰ ਨੇ, ਤੇ ਮਤਲਬ ਕਿ ਦਿਓ ਇਹ ਦਰਾਣੀ ਨੇ, ਮਤਲਬ ਕਿ ਪੇਕੇ ਔਰ ਸਹੁਰੇ ਮਿਕਸ ਹੋ ਕੇ ਜਾ ਰਹੇ ਆ, ਵੀ ਸਾਡਾ ਆਪਸ ਵਿੱਚ ਲਗਾਵ ਹੀ ਇੰਨਾ ਜ਼ਿਆਦਾ ਹੈ ਕਿ ਅਸੀਂ ਮਿਕਸ ਹੋ ਕੇ ਜਾ ਰਹੇ ਹਾਂ ਸਾਰੇ।
ਇਹ ਸਾਰੀ ਬਾਲਾ ਜੀ ਟਰੈਵਲ ਵੱਲੋਂ ਹੀ ਅਸੀਂ ਉਹਨਾਂ ਦੇ ਥਰੂ ਜਾ ਰਹੇ ਹਾਂ। ਉਹਨਾਂ ਨੇ ਸਾਨੂੰ ਇਕੱਠ ਕੀਤਾ ਬਾਲਾ ਜੀ ਟਰੈਵਲ ਵੱਲੋਂ, ਤੇ ਜਿਹੜੀ ਇੰਨੀ ਵੱਡੀ ਅੱਛੀ ਰੌਣਕ ਲੱਗ ਰਹੀ ਏ, ਅੱਛਾ ਸਫ਼ਰ ਤੈਅ ਹੋ ਰਿਹਾ ਵੇ, ਬਹੁਤ ਅੱਛਾ ਜੀ। ਬੜੇ ਸ਼ੁਕਰਗੁਜ਼ਾਰ ਆ ਕਿ ਉਹਨਾਂ ਸਾਨੂੰ, ਆਪਾਂ ਤਾਂ ਆਪਾਂ ਛੱਡ ਬੱਟੇ ਸੀਗੇ ਕਿ ਅਸੀਂ ਨਹੀਂ ਜਾ ਪਾਵਾਂਗੇ paryagraj, ਮਗਰ ਉਹਨਾਂ ਨੇ ਸਾਨੂੰ ਇੱਕ ਮੌਕਾ ਦਵਾਤਾ ਹੈ ਕਿ ਤੁਸੀਂ ਚਲੋ paryagraj, ਇੱਕ ਰੌਣਕ ਨਾਲ ਅਸੀਂ ਜਾ ਰਹੇ ਹਾਂ, ਪਰਿਵਾਰ ਜਾ ਰਹੇ ਹਾਂ। ਇਹ ਸਿਰਫ ਬਾਲਾ ਜੀ ਟਰੈਵਲ ਦੇ ਹੀ ਅ, ਸ਼ੁਕਰਗੁਜ਼ਾਰ ਹੈ, ਬਹੁਤ ਸ਼ੁਕਰਗੁਜ਼ਾਰ ਹੈ ਜੀ, ਬਹੁਤ ਸ਼ੁਕਰਗੁਜ਼ਾਰ।
ਟ੍ਰੇਨ ਵੀ ਔਰ ਟਿਕਟ ਬੁੱਕ ਕਰਾਈ ਹੋਈ ਵੀ ਕੈਨਸਲ ਕੀਤੀ ਕਿ ਨਿਰਾਸ਼ ਹੈ ਬਹੁਤ। ਫਿਰ ਇੱਕਦਮ ਹੀ ਮਤਲਬ ਕਿ ਇਹ ਨੰਬਰ ਇਹਨਾਂ ਨੇ ਮੇਰੇ ਬੇਟੇ ਨੂੰ ਪਤਾ ਚੱਲਿਆ, ਉਹਨਾਂ ਨੇ ਮਾਮੂ ਨੂੰ ਦਿੱਤਾ ਤੇ ਬਸ ਉਹ ਇੱਦਾਂ ਹੀ ਪਤਾ ਚੱਲਦੇ ਚੱਲਦੇ ਆ ਅੱਜ ਤੁਹਾਡੇ ਸਾਹਮਣੇ ਬੈਠੇ ਆ। ਅਬ ਜਾ ਰਹੇ ਹਾਂ ਬਸ ਹੁਣ ਰਾਧਾ ਰਾਣੀ, ਮਾਤਾ ਰਾਣੀ ਦੀ ਕਿਰਪਾ ਨਾਲ ਉੱਥੇ ਦਰਸ਼ਨ ਖੁੱਲੇ ਹੋ ਜਾਣ ਔਰ ਹਰ ਹਰ ਮਹਾਦੇਵ।
ਬਹੁਤ ਸਮੇਂ ਪਹਿਲੇ ਗਈ ਹੋਈ ਹਾਂ ਪਹਿਲੇ ਅਯੋਧਿਆ।
ਪਹਿਲਾਂ ਵੀ ਗਏ?
ਹਾਂ, ਮੈਂ ਗਈ ਹੋਈ।
ਇਹਨਾਂ ਨਾਲ ਹੀ ਗਏ ਸੀ?
ਨਹੀਂ।
ਅੱਛਾ।
ਆਪਣੀ ਟ੍ਰੇਨ ਤੇ ਗਈ ਸੀ। paryagraj ਵੀ ਗਈ ਹੋਈ ਹਾਂ ਤੇ ਇੱਧਰ ਵੀ, ਅਯੋਧਿਆ ਵੀ ਗਈ ਹੋਈ ਹਾਂ। बहुत अच्छा लग रहा है दोबारा, अब तो कुंभ करके जा रहे हैं दोबारा तो ठीक है, हाँ।
ਹਾਂਜੀ, ਦੇਖੋ ਦੇਖ ਦੇਖੋ ਦੇਖ ਹਨਾ ਵੀ ਜਾ ਕੇ ਆਈਏ, ਦੇਖੀਏ ਤੇ ਸਹੀ ਵੀ ਕੀ ਹੈ। ਹੁਣ ਲਾਸਟ ਹੈ ਡੇਟ, ਛੱਬੀ ਤੱਕ ਲਾਸਟ ਹੈ, ਇਸ ਕਰਕੇ ਮੈਂ ਕਿਹਾ ਚਲੋ ਜਾ ਕੇ ਆਨੇ ਆ। ਮੇਰੀ ਫਰੈਂਡ ਨੇ ਮੈਨੂੰ ਦੱਸਿਆ ਸੀ ਕਿ ਵੀ ਐਦਾਂ ਕਰਕੇ ਬੱਸਾਂ ਹੈ ਜਾ ਰਹੀਆਂ ਨੇ ਤੇ ਅਗਰ ਹੈ ਮੂਡ ਤੇ ਜਾਇਓ।